ਹੁਣ ਜੇਕਰ ਤੁਹਾਡਾ ICICI bank ਤੇ HDFC bank ਦੇ ਵਿੱਚ ਖਾਤਾ ਹੈ, ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਇੱਕ ਬੇਹੱਦ ਵੱਡਾ ਝਟਕਾ ਤੁਹਾਨੂੰ ਲੱਗਣ ਵਾਲਾ ਹੈ। ਇਸ ਖਬਰ ਨੂੰ ਧਿਆਨ ਨਾਲ ਸੁਣਿਓ ਤੇ ਇਸ ਨੂੰ ਸ਼ੇਅਰ ਕਰਨਾ ਵੀ ਬਣਦਾ ਹੈ, ਤਾਂ ਕਿ ਇਹ ਜਾਣਕਾਰੀ ਲੋਕਾਂ ਤੱਕ ਪਹੁੰਚੇ। ਔਰ ICICI bank ਜਾਂ HDFC bank ਨੇ ਕੀ ਕੁਝ ਵੱਡੇ ਬਦਲਾਵ ਕਰ ਦਿੱਤੇ ਨੇ, ਤਾਂ 1 ਜੁਲਾਈ ਤੋਂ ਕਿਹੜੇ ਬਦਲਾਵ ਹੋਣ ਵਾਲੇ ਨੇ, ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਵੱਡੀ ਖਬਰ ਹੈ ਇਹ। ਦਰਅਸਲ ਤੁਹਾਨੂੰ ਦੱਸ ਦਈਏ ਕਿ ICICI bank ਨੇ ਜਿਹੜਾ ਹੁਣ ਲੈਣ ਦੇਣ ਦੇ ਲਈ ਹੁਣ ਬਦਲਾਵ ਕੀਤਾ ਹੈ ਤੇ HDFC bank ਦੇ ਵੱਲੋਂ ਆਪਣੇ ATM ਦੇ ਬਦਲਾਵ ਲਈ ਕੁਝ ਚੀਜ਼ਾਂ ਲਾਗੂ ਕਰ ਦਿੱਤੀਆਂ ਨੇ। ਤੇ ICICI bank ਤੇ HDFC bank ਦੇ ਵਿੱਚ ਜੇਕਰ ਤੁਹਾਡੇ ਖਾਤੇ ਨੇ, ਤਾਂ ਇਸ ਖਬਰ ਨੂੰ ਜ਼ਰੂਰ ਸੁਣਿਓ ਤੇ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਤੁਸੀਂ ICICI bank ਜਾਂ HDFC bank ਦੇ ਨਾਲ ਜੁੜੇ ਹੋਏ ਹੋ, ਤਾਂ ਤੁਹਾਨੂੰ ਕੁਝ ਅਜਿਹੇ ਨਿਯਮਾਂ ਦਾ ਪਾਲਣਾ ਕਰਨਾ ਪਵੇਗਾ ਔਰ ਹੁਣ ਨਾਲ ਦੀ ਨਾਲ ਕੁਝ ਚੀਜ਼ਾਂ ਤੇ ਹੁਣ ਤੁਹਾਨੂੰ ਐਕਸਟਰਾ ਪੈਸਿਆਂ ਦਾ ਭੁਗਤਾਨ ਕਰਨਾ ਪਵੇਗਾ। ਖਬਰ ਇਸ ਬਾਬਤ ਹੈ ਕਿ ਜੇਕਰ ਤੁਹਾਡਾ ਖਾਤਾ ICICI bank ਦੇ ਵਿੱਚ ਹੈ, ਤਾਂ ਤੁਸੀਂ ਕਿਸੇ ਹੋਰ ਜਿਹਦਾ ਬੈਂਕ ਦੇ ਵਿੱਚੋਂ ਪੈਸੇ ਕਢਵਾਉਂਦੇ ਹੋ, ATM ਚੋਂ ਪੈਸੇ ਕਢਵਾਉਂਦੇ ਹੋ, ਤਾਂ ਤੁਹਾਨੂੰ ਤਿੰਨ ਟ੍ਰਾਂਸੈਕਸ਼ਨਸ ਫ੍ਰੀ ਮਿਲਣਗੀਆਂ। ਤਾਂ ਉਸ ਤੋਂ ਬਾਅਦ ਜਦੋਂ ਤਿੰਨ ਟ੍ਰਾਂਸੈਕਸ਼ਨਸ ਤੋਂ ਬਾਅਦ ਤੁਹਾਨੂੰ ਪੈਸਿਆਂ ਦਾ ਭੁਗਤਾਨ ਕਰਨਾ ਪਵੇਗਾ। ਜੇਕਰ ਤੁਸੀਂ 1000 ਰੁਪਇਆ ਕਢਾਉਂਦੇ ਹੋ ਤੇ ਉਸ ਤੇ ਚਾਰਜੇਸ ਅਲੱਗ ਹੋਣਗੇ। ਜੇ ਤੁਸੀਂ ਲੱਖ ਤੋਂ ਲੈ ਕੇ 5 ਲੱਖ ਤੱਕ ਦੀ ਟ੍ਰਾਂਸੈਕਸ਼ਨ ਕਰਵਾਉਂਦੇ ਹੋ, ਉਸ ਤੋਂ ਅਲੱਗ ਪੈਸੇ ਹੋਣਗੇ। ਯਾਨੀ ਕਿ ਹੁਣ ਕੁਝ ਅਮਾਉਂਟ ਜਿਹੜੀ ਆ, ਉਸ ਦਾ ਭੁਗਤਾਨ ਤੁਹਾਨੂੰ ਕਰਨਾ ਪਵੇਗਾ। ਇਸ ਤੋਂ ਬਾਅਦ HDFC bank ਦੀ ਗੱਲ ਕਰ ਲਈਏ ਤਾਂ HDFC bank ਦੇ ਵਿੱਚ ਵੀ ਅਜਿਹੀਆਂ ਚੀਜ਼ਾਂ ਲਾਗੂ ਹੋਣਗੀਆਂ। ਤਾਂ ਜੇਕਰ ਤੁਸੀਂ 1000 ਰੁਪਏ ਤੱਕ ਦਾ ਭੁਗਤਾਨ ਕਰਦੇ ਹੋ ਤੇ ਤੁਹਾਨੂੰ 2% ਜੋ ਹੈ ਉੱਥੇ ਭੁਗਤਾਨ ਕਰਨਾ ਪਵੇਗਾ ਤੇ ਉਸ ਤੋਂ ਬਾਅਦ ਫਿਰ ਲੱਖ ਤੱਕ ਦੀ ਪੇਮੈਂਟ ਦਾ ਵੀ ਤੁਹਾਨੂੰ ਭੁਗਤਾਨ ਕਰਨਾ ਪਵੇਗਾ। ਯਾਨੀ ਕਿ ਕੁਝ ਐਕਸਟਰਾ ਚਾਰਜੇਸ ਦਾ ਭੁਗਤਾਨ ਹੁਣ ਤੁਹਾਨੂੰ ਕਰਨਾ ਪਵੇਗਾ, ਤੁਹਾਡੀਆਂ ਜੇਬਾਂ ਤੇ ਡਾਕਾ ਪਵੇਗਾ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ ਜਿਸ ਤਰੀਕੇ ਦੇ ਨਾਲ ਜਦੋਂ ਤੁਸੀਂ ਪਹਿਲਾਂ ਭੁਗਤਾਨ ਕਰਦੇ ਸੀ, 21 ਰੁਪਏ ਲੱਗਦੇ ਸੀਗੇ, ਪਰ ਹੁਣ ਕੁਝ ਅਜਿਹੇ ਬਦਲਾਵ ਹੋ ਗਏ ਨੇ ਕਿ ਜੇਕਰ ਤੁਸੀਂ 1000 ਰੁਪਇਆ ਤੱਕ ਕਰਵਾਉਂਦੇ ਹੋ ਤੇ 2.5 ਰੁਪਏ ਤੱਕ ਦਾ ਜਿਹੜਾ ਭੁਗਤਾਨ ਤੁਹਾਨੂੰ ਕਰਨਾ ਪਵੇਗਾ। ਯਾਨੀ ਕਿ ਕੁਝ ਅਜਿਹੀਆਂ ਚੀਜ਼ਾਂ ਹੁਣ ਲਾਗੂ ਹੋਣ ਵਾਲੀਆਂ ਨੇ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ HDFC bank ਦੇ ਵਿੱਚ ਤੇ ICICI bank ਨੇ ਦੋਹਾਂ ਨੇ ਬਹੁਤ ਜ਼ਿਆਦਾ ਹੀ ਵੱਡੇ ਪੱਧਰ ਤੇ ਬਦਲਾਵ ਕਰ ਦਿੱਤੇ ਨੇ। ਤਾਂ ਜਿਹੜੇ ਹੁਣ ਮੈਟਰੋ ਸ਼ਹਿਰ ਹੋਣਗੇ, ਉਹਨਾਂ ਨੂੰ ਤਿੰਨ ਟ੍ਰਾਂਸੈਕਸ਼ਨਸ ਫ੍ਰੀ ਹੋਣਗੀਆਂ ਤੇ ਨਾਲ ਦੇ ਨਾਲ ਜਿਹੜੇ ਪੇਂਡੂ ਇਲਾਕੇ ਹੋਣਗੇ, ਉਹਨਾਂ ਨੂੰ ਪੰਜ ਟ੍ਰਾਂਸੈਕਸ਼ਨਸ ਜਿਹੜੀਆਂ ਮੁਫਤ ਮਿਲਣਗੀਆਂ ਤੇ ਉਸ ਤੋਂ ਬਾਅਦ ਪੈਸੇ ਕਢਵਾਉਣ ਤੇ ਉਹਨਾਂ ਨੂੰ ਵੀ ਭੁਗਤਾਨ ਕਰਨਾ ਪਵੇਗਾ। ਤਾਂ ਦੱਸ ਦਈਏ ਕਿ HDFC bank ਦੇ ਵਿੱਚ ਜਦੋਂ ਤੁਸੀਂ 1000 ਰੁਪਇਆ ਕਢਵਾਉਂਦੇ ਹੋ ਤਾਂ ਤੁਹਾਨੂੰ 1% ਜਿਹੜਾ ਭੁਗਤਾਨ ਕਰਨਾ ਪਵੇਗਾ, ਐਕਸਟਰਾ ਪੇਮੈਂਟ ਦੇਣੀ ਪਵੇਗੀ ਔਰ ਜਦੋਂ ਤੁਸੀਂ ਲੱਖ ਤੱਕ ਦੀ ਪੇਮੈਂਟ ਕਰਦੇ ਹੋ ਤਾਂ ਉਸ ਤੋਂ ਬਾਅਦ ਵੀ ਤੁਹਾਨੂੰ ਭੁਗਤਾਨ ਕਰਨਾ ਪਵੇਗਾ। ਯਾਨੀ ਕਿ ਹੁਣ ਜਿੰਨੀ ਜਿੰਨੀ ਪੇਮੈਂਟ ਜਿਹੜੀ ਤੁਸੀਂ ਕਢਾਓਗੇ, ਉਨੇ ਉਨੇ ਪੈਸਿਆਂ ਦਾ ਭੁਗਤਾਨ ਤੁਹਾਨੂੰ ਕਰਨਾ ਪਵੇਗਾ। ਤਾਂ ਇਸੇ ਤਰੀਕੇ ਦੇ ਨਾਲ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਜੇਕਰ ਤੁਹਾਡਾ HDFC ਜਾਂ ਫਿਰ ICICI bank ਦੇ ਵਿੱਚ ਖਾਤਾ ਹੈ ਤਾਂ ਇਸ ਖਬਰ ਨੂੰ ਸੁਣੋ, ਕਿਉਂਕਿ ਹੁਣ ਪੈਸੇ ਕਢਾਉਣ ਜਾਂ ਫਿਰ ਲੈਣ ਦੇਣ ਦੇ ਵਿੱਚ ਹੁਣ ਤੁਹਾਨੂੰ ਐਕਸਟਰਾ ਪੈਸਿਆਂ ਦਾ ਭੁਗਤਾਨ ਕਰਨਾ ਪਵੇਗਾ।